2 ਮਹੀਨੇ ਹੋਏ ਇਹ ਬੇਟੀ ਦੇ ਵਿਆਹ ਕੀਤੇ ਨੂੰ। ਫਾਦਰ ਸਾਹਿਬ ਸਿਰ ਤੇ ਨਹੀਂ ਗਾ। ਇੱਕ ਮਾਤਾ ਤੇ ਇੱਕ ਆ ਵੀਰ ਆ, ਇਹ ਵੀ ਦੇਸਾਂ ਪ੍ਰਦੇਸਾਂ ਕਮਾਈ ਕਰਨ ਗਿਆ, ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ, ਕਹਿੰਦੇ ਵੀ ਮਾਤਾ ਗੁੰਮ ਹੋ ਗਈ ਆ। ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ, ਪਹੁੰਚੇ, ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ। ਫਾਹ ਲਏ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ। ਕਾਰਨ ਕਿ ਜਿਸ ਤਰ੍ਹਾਂ ਉਹਨੇ ਜਾ ਕੇ ਬੈੱਡ ਤੇ ਵੇਖਿਆ ਵੀ ਇੱਥੋਂ ਫਾਹ ਲਿਆ, ਉਹ ਉਚਾਈ ਵੀ ਇੰਨੀ ਜ਼ਿਆਦਾ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ, 6 ਫੁੱਟ 2 ਇੰਚ ਆ, ਸਾਡਾ ਹੱਥ ਨਹੀਂ ਪਹੁੰਚਣਾ ਉੱਥੇ। ਔਰ ਉਹਦੇ ਉੱਥੇ ਵਾਲ ਵੀ ਜਿਹੜੇ ਆ ਕਲਿੱਪ ਟੁੱਟੇ ਆ ਕੁੜੀ ਦੇ, ਵਾਲ ਵੀ ਖੁੱਸੇ ਪਏ ਜਾਂਦੇ। ਮਤਲਬ ਇਹਨਾਂ ਇਹਦੇ ਤਸੱਦਦ ਦੇ ਨਾਲ, ਉਹਦੇ ਬੇਰਹਿਮੀ ਨਾਲ ਉਹ ਦੱਸ ਵੀ ਕਤਲ ਹੋਇਆ ਆ ਉਹ ਕੀਤਾ ਆ। ਤੇ ਦੂਸਰੀ ਗੱਲ, ਪੁਲਿਸ ਦੀ ਇਹ ਢਿੱਲ ਗੁਜ਼ਾਰੀ ਕਿ ਜੋ ਮੁਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ, ਦੋਸ਼ੀ ਕਹਿੰਦਾ ਮੈਂ ਕੀਤਾ, ਕਿ ਮੈਂ ਕਤਲ ਕੀਤਾ ਆ, ਮੈਨੂੰ ਫੜੋ, ਤੇ SHO ਸਾਹਿਬ ਅਜੇ ਵੀ ਆਂਦਾ ਵੀ ਨਹੀਂ, ਇਹ ਅਜੇ ਤਫਤੀਸ਼ ਕਰਨੀ ਹੈ। ਦੱਸੋ।
ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ?
ਭਾਜੀ, ਉਹ ਸ਼ਰੇਆਮ ਦਿਸਣ ਡਿਆ ਉਹਦੇ ਗਲ 'ਚ। ਤੁਸੀਂ ਆ ਵੇਖੋ, ਅੰਦਰ ਪੋਸਟਮਾਰਟਮ ਲਾਸ਼ ਪਈ ਆ, ਉਹ ਜਾ ਕੇ ਵੇਖੋ, ਨਿਸ਼ਾਨ ਆ ਪੂਰਾ ਰੱਸੀ ਦਾ।